ਬਿਲਕੁਲ ਜੀ, ਬੜੀ ਦੁਖਦਾਈ ਖਬਰ ਹੈ, ਪੂਰੀ ਪੰਜਾਬੀ ਸੰਗੀਤ ਜਗਤ ਵਾਸਤੇ ਬਹੁਤ ਵੱਡੀ ਗੱਲ ਹੈ। ਇਹ ਦੁੱਖ ਦੀ ਘੜੀ ਜਿਹੜੀ ਹੈ, ਇਹ ਬਹੁਤ ਅਰਦਾਸਾਂ ਹੋ ਰਹੀਆਂ ਸੀ ਵੀ ਨਾ ਆਵੇ, ਪਰ ਅੱਜ ਰਾਜਵੀਰ ਜਵੰਦਾ ਸਾਡਾ ਭਰਾ ਇਸ ਸੰਸਾਰ ਦੇ ਵਿੱਚ ਨਹੀਂ ਰਿਹਾ। ਬਹੁਤ ਭਰਿਆ ਹੋਇਆ ਮਨ ਜੀ। ਬਹੁਤ ਅੱਛਾ, ਸੋਹਣਾ ਸੁਨੱਖਾ, ਅੱਛੀ ਆਵਾਜ਼ ਔਰ ਜਿੰਨੇ ਵੀ ਉਹਨਾਂ ਦੇ ਗੀਤ ਆਏ ਨੇ ਸਾਰੇ ਬਹੁਤ ਹੀ ਬਾਕਮਾਲ ਸੀਗੇ, ਪਰ ਪਰਮਾਤਮਾ ਦੇ ਰੰਗ ਪਰਮਾਤਮਾ ਹੀ ਜਾਣਦਾ ਜੀ, ਉਹ ਸਾਡੇ 'ਚ ਨਹੀਂ ਰਹੇ। ਪਰ ਰਾਜਵੀਰ ਜਵੰਦਾ ਦੀ ਆਵਾਜ਼ ਹਮੇਸ਼ਾ ਪੰਜਾਬ ਦੇ ਵਿੱਚ ਜਿੱਥੇ ਵੀ ਪੰਜਾਬੀ ਵਸਦੇ ਨੇ ਉਹਨਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਵਸਦੀ ਰਹੇਗੀ।
ਅਹ ਕਿ ਕਿਸ ਤਰ੍ਹਾਂ ਲੱਗਦਾ ਜਿਵੇਂ ਅਵਾਰਾ ਪਸ਼ੂਆਂ ਕਾਰਨ ਮੌਤ ਹੋਈ ਹੈ ਜੀ, ਉਹਨੂੰ ਬਚਾਉਂਦੇ ਬਚਾਉਂਦੇ, ਕੀ ਲੱਗਦਾ ਵੀ ਸਰਕਾਰ ਵੀ ਇਸ ਵੱਲ?
ਹਾਂ ਬਿਲਕੁਲ, ਇਹਦੀ ਵੈਸੇ ਤਾਂ ਇਹਦੀ ਪੜਤਾਲ ਹੋਣੀ ਚਾਹੀਦੀ ਹੈ ਪ੍ਰੋਪਰ ਕਿ ਕਿਵੇਂ ਘਟਨਾ ਵਾਪਰੀ ਹੈ, ਕਿਉਂਕਿ ਅਵਾਰਾ ਪਸ਼ੂ ਇਕੱਲੇ ਆਪਣੇ ਪੰਜਾਬ 'ਚ ਨਹੀਂ, ਪੂਰੇ ਦੇਸ਼ ਦੇ ਵਿੱਚ ਹੀ ਅਵਾਰਾ ਪਸ਼ੂਆਂ ਦੀ ਬੜੀ ਭਰਮਾਰ ਆ। ਕਾਉਸੈਕਸ ਆਪਾਂ ਦਿੰਦੇ ਆ ਜੀ, ਜਿਹੜਾ ਕਾਉਸੈਸ ਦਾ ਜਿਹੜਾ ਪੈਸਾ ਜਿਹੜਾ ਉਹ ਸਿਰਫ ਗਊਆਂ ਦੀ ਸਾਂਭ ਸੰਭਾਲ ਲਈ ਹੁੰਦਾ ਜੀ। ਪੂਰੇ ਦੇਸ਼ ਦੇ ਵਿੱਚ ਕਾਉਸੈਸ ਜਿਹੜਾ ਆਉਂਦਾ ਤੇ ਉਹਦਾ ਹਿਸਾਬ ਕਿਤਾਬ ਔਰ ਜਿਹੜੇ ਅਵਾਰਾ ਪਸ਼ੂ ਨੇ ਉਹਨਾਂ ਦੀ ਪ੍ਰੋਪਰ ਰੱਖ ਰਖਾਅ ਜਿਹੜੀ ਆ ਹੋਣੀ ਚਾਹੀਦੀ ਹੈ, ਬੜਾ ਜ਼ਰੂਰੀ ਹੈ। ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜਾ ਜੀ ਵੱਡਾ ਨੁਕਸਾਨ ਜਿਹੜਾ ਪਹਿਲਾਂ ਹੁੰਦਾ ਹੈ ਅੱਗੇ ਵੀ ਹੋ ਸਕਦਾ ਜੀ।
ਕੋਈ ਸਖਤ ਕਾਨੂੰਨ ਬਣਨਾ ਚਾਹੀਦਾ ਇਸ।
ਬਿਲਕੁਲ ਸਖਤ ਕਾਨੂੰਨ ਬਣਨਾ ਚਾਹੀਦਾ ਜੀ। ਸੜਕਾਂ ਦੇ ਉੱਪਰ ਅਵਾਰਾ ਪਸ਼ੂ ਜਿਹੜੇ ਆ, ਜਿਹੜਾ ਕਾਉਸੈਸ ਜਿਹੜਾ ਨਾ ਜੀ ਉਹ ਬੇਸਿਕਲੀ ਲਿਆ ਇਸ ਕਰਕੇ ਜਾਂਦਾ ਵੀ ਉਹਦੀ ਸਾਂਭ ਸੰਭਾਲ ਉਹਨਾਂ ਦੀ ਰੱਖੀ ਜਾਵੇ, ਜਿਹੜੀਆਂ ਗਊਸ਼ਾਲਾ ਨੇ ਉੱਥੇ ਪ੍ਰੋਪਰ ਉਹਨਾਂ ਦਾ ਰੱਖ ਰਖਾਅ ਹੋਵੇ ਔਰ ਅਵਾਰਾ ਪਸ਼ੂ ਜਿਹੜੇ ਵੀ ਜਿੰਨੀਆਂ ਵੀ ਗਾਵਾਂ ਨੇ ਉਹ ਸੜਕਾਂ ਦੇ ਉੱਪਰ ਨਾ ਰਹਿਣ। ਮੈਂ ਵਿਧਾਨ ਸਭਾ ਦੇ ਵਿੱਚ ਵੀ ਗੱਲ ਕੀਤੀ ਸੀਗੀ ਕਿ ਜਿਹੜੀਆਂ ਗਊਆਂ ਨੇ, ਆਪਾਂ ਵੈਸੇ ਤਾਂ ਮਾਂ ਕਹਿੰਦੇ ਆਪਣੀ, ਪਰ ਉਹ ਸੜਕਾਂ ਦੇ ਉੱਪਰ ਉਹ ਕਾਤਲ ਬਣ ਕੇ ਘੁੰਮ ਰਹੀਆਂ ਨੇ ਜੀ। ਬਹੁਤ ਸਾਰੇ ਐਕਸੀਡੈਂਟ ਹੁੰਦੇ ਆ, ਬਹੁਤ ਸਾਰਿਆਂ ਦੀ ਜਾਨ ਚਲੀ ਜਾਂਦੀ ਹੈ ਤੇ ਕੋਈ ਨਾ ਕੋਈ ਪੂਰੇ ਦੇਸ਼ ਦੇ ਵਿੱਚ ਹੀ ਸਖਤ ਕਾਨੂੰਨ ਜਿਹੜਾ ਬਣਨਾ ਚਾਹੀਦਾ ਤਾਂ ਕਿ ਅਵਾਰਾ ਪਸ਼ੂਆਂ ਨੂੰ ਪ੍ਰੋਪਰ ਤਰੀਕੇ ਨਾਲ ਰੱਖ ਰਖਾਅ ਕੀਤਾ ਜਾਵੇ। ਕੋਈ ਜਿਵੇਂ ਰਾਜਵੀਰ ਜਵੰਦਾ ਸਾਡੇ ਭਰਾ ਦੀ ਡੈਥ ਹੋਈ ਐਕਸੀਡੈਂਟ ਕਰਕੇ ਅਵਾਰਾ ਪਸ਼ੂ ਦੇ ਨਾਲ, ਕੋਈ ਇੱਦਾਂ ਦੀ ਹੋਰ ਘਟਨਾ ਨਾ ਹੋਵੇ। ਬਿਲਕੁਲ ਜੀ, ਬੜੀ ਦੁਖਦਾਈ ਖਬਰ ਹੈ, ਪੂਰੀ ਪੰਜਾਬੀ ਸੰਗੀਤ ਜਗਤ ਵਾਸਤੇ ਬਹੁਤ ਵੱਡੀ ਗੱਲ ਹੈ। ਇਹ ਦੁੱਖ ਦੀ ਘੜੀ ਜਿਹੜੀ ਹੈ ਇਹ ਬਹੁਤ ਅਰਦਾਸਾਂ ਹੋ ਰਹੀਆਂ ਸੀ ਵੀ ਨਾ ਆਵੇ, ਪਰ ਅੱਜ ਰਾਜਵੀਰ ਜਵੰਦਾ ਸਾਡਾ ਭਰਾ ਇਸ ਸੰਸਾਰ ਦੇ ਵਿੱਚ ਨਹੀਂ ਰਿਹਾ। ਬਹੁਤ ਭਰਿਆ ਹੋਇਆ ਮਨ ਜੀ। ਬਹੁਤ ਅੱਛਾ, ਸੋਹਣਾ ਸੁਨੱਖਾ, ਅੱਛੀ ਆਵਾਜ਼ ਔਰ ਜਿੰਨੇ ਵੀ ਉਹਨਾਂ ਦੇ ਗੀਤ ਆਏ ਨੇ ਸਾਰੇ ਬਹੁਤ ਹੀ ਬਾਕਮਾਲ ਸੀਗੇ, ਪਰ ਪਰਮਾਤਮਾ ਦੇ ਰੰਗ ਪਰਮਾਤਮਾ ਹੀ ਜਾਣਦਾ ਜੀ, ਉਹ ਸਾਡੇ 'ਚ ਨਹੀਂ ਰਹੇ। ਪਰ ਰਾਜਵੀਰ ਜਵੰਦਾ ਦੀ ਆਵਾਜ਼ ਹਮੇਸ਼ਾ ਪੰਜਾਬ ਦੇ ਵਿੱਚ ਜਿੱਥੇ ਵੀ ਪੰਜਾਬੀ ਵਸਦੇ ਨੇ ਉਹਨਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਵਸਦੀ ਰਹੇਗੀ।
ਅਹ ਕਿ ਕਿਸ ਤਰ੍ਹਾਂ ਲੱਗਦਾ ਜਿਵੇਂ ਅਵਾਰਾ ਪਸ਼ੂਆਂ ਕਾਰਨ ਮੌਤ ਹੋਈ ਹੈ ਜੀ, ਉਹਨੂੰ ਬਚਾਉਂਦੇ ਬਚਾਉਂਦੇ, ਕੀ ਲੱਗਦਾ ਵੀ ਸਰਕਾਰ ਵੀ ਇਸ ਵੱਲ?
ਹਾਂ ਬਿਲਕੁਲ, ਇਹਦੀ ਵੈਸੇ ਤਾਂ ਇਹਦੀ ਪੜਤਾਲ ਹੋਣੀ ਚਾਹੀਦੀ ਹੈ ਪ੍ਰੋਪਰ ਕਿ ਕਿਵੇਂ ਘਟਨਾ ਵਾਪਰੀ ਹੈ, ਕਿਉਂਕਿ ਅਵਾਰਾ ਪਸ਼ੂ ਇਕੱਲੇ ਆਪਣੇ ਪੰਜਾਬ 'ਚ ਨਹੀਂ, ਪੂਰੇ ਦੇਸ਼ ਦੇ ਵਿੱਚ ਹੀ ਅਵਾਰਾ ਪਸ਼ੂਆਂ ਦੀ ਬੜੀ ਭਰਮਾਰ ਆ। ਕਾਉਸੈਕਸ ਆਪਾਂ ਦਿੰਦੇ ਆ ਜੀ, ਜਿਹੜਾ ਕਾਉਸੈਸ ਦਾ ਜਿਹੜਾ ਪੈਸਾ ਜਿਹੜਾ ਉਹ ਸਿਰਫ ਗਊਆਂ ਦੀ ਸਾਂਭ ਸੰਭਾਲ ਲਈ ਹੁੰਦਾ ਜੀ। ਪੂਰੇ ਦੇਸ਼ ਦੇ ਵਿੱਚ ਕਾਉਸੈਸ ਜਿਹੜਾ ਆਉਂਦਾ ਤੇ ਉਹਦਾ ਹਿਸਾਬ ਕਿਤਾਬ ਔਰ ਜਿਹੜੇ ਅਵਾਰਾ ਪਸ਼ੂ ਨੇ ਉਹਨਾਂ ਦੀ ਪ੍ਰੋਪਰ ਰੱਖ ਰਖਾਅ ਜਿਹੜੀ ਹੈ ਹੋਣੀ ਚਾਹੀਦੀ ਹੈ, ਬੜਾ ਜ਼ਰੂਰੀ ਹੈ। ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜਾ ਜੀ ਵੱਡਾ ਨੁਕਸਾਨ ਜਿਹੜਾ ਪਹਿਲਾਂ ਹੁੰਦਾ ਹੈ ਅੱਗੇ ਵੀ ਹੋ ਸਕਦਾ ਜੀ।
ਕੋਈ ਸਖਤ ਕਾਨੂੰਨ ਬਣਨਾ ਚਾਹੀਦਾ ਇਸ।
ਬਿਲਕੁਲ ਸਖਤ ਕਾਨੂੰਨ ਬਣਨਾ ਚਾਹੀਦਾ ਜੀ। ਸੜਕਾਂ ਦੇ ਉੱਪਰ ਅਵਾਰਾ ਪਸ਼ੂ ਜਿਹੜੇ ਆ, ਜਿਹੜਾ ਕਾਉਸੈਸ ਜਿਹੜਾ ਨਾ ਜੀ ਉਹ ਬੇਸਿਕਲੀ ਲਿਆ ਇਸ ਕਰਕੇ ਜਾਂਦਾ ਵੀ ਉਹਦੀ ਸਾਂਭ ਸੰਭਾਲ ਉਹਨਾਂ ਦੀ ਰੱਖੀ ਜਾਵੇ, ਜਿਹੜੀਆਂ ਗਊਸ਼ਾਲਾ ਨੇ ਉੱਥੇ ਪ੍ਰੋਪਰ ਉਹਨਾਂ ਦਾ ਰੱਖ ਰਖਾਅ ਹੋਵੇ ਔਰ ਅਵਾਰਾ ਪਸ਼ੂ ਜਿਹੜੇ ਵੀ ਜਿੰਨੀਆਂ ਵੀ ਗਾਵਾਂ ਨੇ ਉਹ ਸੜਕਾਂ ਦੇ ਉੱਪਰ ਨਾ ਰਹਿਣ। ਮੈਂ ਵਿਧਾਨ ਸਭਾ ਦੇ ਵਿੱਚ ਵੀ ਗੱਲ ਕੀਤੀ ਸੀਗੀ ਕਿ ਜਿਹੜੀਆਂ ਗਊਆਂ ਨੇ, ਆਪਾਂ ਵੈਸੇ ਤਾਂ ਮਾਂ ਕਹਿੰਦੇ ਆਪਣੀ, ਪਰ ਉਹ ਸੜਕਾਂ ਦੇ ਉੱਪਰ ਉਹ ਕਾਤਲ ਬਣ ਕੇ ਘੁੰਮ ਰਹੀਆਂ ਨੇ ਜੀ। ਬਹੁਤ ਸਾਰੇ ਐਕਸੀਡੈਂਟ ਹੁੰਦੇ ਆ, ਬਹੁਤ ਸਾਰਿਆਂ ਦੀ ਜਾਨ ਚਲੀ ਜਾਂਦੀ ਹੈ ਤੇ ਕੋਈ ਨਾ ਕੋਈ ਪੂਰੇ ਦੇਸ਼ ਦੇ ਵਿੱਚ ਹੀ ਸਖਤ ਕਾਨੂੰਨ ਜਿਹੜਾ ਬਣਨਾ ਚਾਹੀਦਾ ਤਾਂ ਕਿ ਅਵਾਰਾ ਪਸ਼ੂਆਂ ਨੂੰ ਪ੍ਰੋਪਰ ਤਰੀਕੇ ਨਾਲ ਰੱਖ ਰਖਾਅ ਕੀਤਾ ਜਾਵੇ। ਕੋਈ ਜਿਵੇਂ ਰਾਜਵੀਰ ਜਵੰਦਾ ਸਾਡੇ ਭਰਾ ਦੀ ਡੈਥ ਹੋਈ ਐਕਸੀਡੈਂਟ ਕਰਕੇ ਅਵਾਰਾ ਪਸ਼ੂ ਦੇ ਨਾਲ, ਕੋਈ ਇਦਾਂ ਦੀ ਹੋਰ ਘਟਨਾ ਨਾ ਹੋਵੇ।